Virat Kohali England ਖਿਲਾਫ ਪੰਜ ਟੈਸਟ ਮੈਚਾਂ ਦੀ ਸੀਰੀਜ਼ ਦੇ ਪਹਿਲੇ ਦੋ ਟੈਸਟ ਨਹੀਂ ਖੇਡਣ ਦੇ ਬਾਅਦ ਹੁਣ ਅਗਲੇ ਦੋ ਮੁਕਾਬਲਿਆਂ ਤੋਂ ਵੀ ਬਾਹਰ ਹੋ ਗਏ ਨੇ। ਰਿਪੋਰਟ ਮੁਤਾਬਕ ਭਾਰਤ ਦੇ ਸਟਾਰ ਬੈਟਰ ਰਾਜਕੋਟ ਤੇ ਰਾਂਚੀ ਵਿੱਚ ਹੋਣ ਵਾਲੇ ਤੀਜੇ ਤੇ ਚੌਥੇ ਟੈਸਟ ਵਿੱਚ ਵੀ ਵਿਰਾਟ ਕੋਹਲੀ ਨਹੀਂ ਖੇਡਣਗੇ। ਦੂਜੇ ਪਾਸੇ ਪਹਿਲੇ ਟੈਸਟ ਦੌਰਾਨ ਜ਼ਖਮੀ ਹੋਏ ਰਵਿੰਦਰ ਜਡੇਜਾ ਤੇ ਕੇਐਲ ਰਾਹੁਲ ਤੀਜੇ ਟੈਸਟ ਲਈ ਟੀਮ ਵਿੱਚ ਵਾਪਸੀ ਕਰ ਸਕਦੇ ਨੇ। ਦੋਵੇਂ ਖਿਡਾਰੀ ਵਿਸ਼ਾਖਾਪਟਨਮ ਵਿੱਚ ਦੂਜੇ ਟੈਸਟ ਵਿੱਚ ਨਹੀਂ ਖੇਡੇ ਸੀ। ਵਿਰਾਟ ਕੋਹਲੀ ਪਰਿਵਾਰਕ ਕਾਰਨਾਂ ਤੋਂ ਬ੍ਰੇਕ ਤੇ ਚੱਲ ਰਹੇ ਨੇ। ਮੰਨਿਆ ਜਾ ਰਿਹਾ ਹੈ ਕਿ ਉਹ ਇਸ ਸਮੇਂ ਵਿਦੇਸ਼ ਵਿੱਚ ਹਨ। ਦੂਜੇ ਟੈਸਟ ਦੇ ਬਾਅਦ ਉਹਨਾਂ ਨਾਲ ਜੁੜੇ ਸਵਾਲ ਤੇ ਕੋਚ ਰਾਹੁਲ ਦਰਾਵਿੜ ਨੇ ਕਿਹਾ ਸੀ ਕਿ ਟੀਮ ਮੈਨੇਜਮੈਂਟ ਸੀਰੀਜ਼ ਦੇ ਬਾਕੀ ਮੈਚਾਂ ਲਈ ਉਹਨਾਂ ਦੀ ਉਪਲਬਧਤਾ ਜਾਣਨ ਲਈ ਕੋਹਲੀ ਨਾਲ ਸੰਪਰਕ ਕਰੇਗੀ। ਕੁਝ ਦਿਨ ਪਹਿਲਾਂ ਏਬੀ ਡਿਵੀਲੀਅਰਸ ਨੇ ਇੱਕ ਲਾਈਵ ਸਟ੍ਰੀਮ ਵਿੱਚ ਕਿਹਾ ਸੀ ਕਿ ਕੋਹਲੀ ਆਪਣੇ ਦੂਜੇ ਬੱਚੇ ਦੀ ਉਮੀਦ ਕਰ ਰਹੇ ਨੇ। ਮੈਨੂੰ ਬਸ ਇੰਨਾ ਪਤਾ ਹੈ ਕਿ ਉਹ ਠੀਕ ਹਨ। ਕੋਹਲੀ ਆਪਣੇ ਪਰਿਵਾਰ ਨਾਲ ਕੁਝ ਸਮਾਂ ਬਿਤਾ ਰਹੇ ਨੇ ਤੇ ਇਹੀ ਕਾਰਨ ਹੈ ਕਿ ਉਹ ਪਹਿਲੇ ਦੋ ਟੈਸਟ ਨਹੀਂ ਖੇਡ ਸਕਦੇ।